ਗੱਲ ਬਾਈ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਆਪੋ ਆਪਣੇ ਘਰੇ। ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਸਤਿ ਸ੍ਰੀ ਅਕਾਲ ਜੀ। ਮਹਾਰਾਜ ਤੰਦਰੁਸਤੀਆਂ ਬਖਸ਼ੇ ਸਭ ਨੂੰ ਸੱਚੇ ਪਾਤਸ਼ਾਹ। ਬਾਈ ਜੀ, ਸਾਡੀਆਂ ਸਾਰੀਆਂ ਵੀਡੀਓ ਨੂੰ ਬਹੁਤ ਪਿਆਰ ਦਿੱਤਾ ਤੁਸੀਂ, ਲੋੜ ਤੋਂ ਵੱਧ ਪਿਆਰ ਦਿੱਤਾ ਬਾਈ ਜੀ। ਤੇ ਜਿਹਨੇ ਸਾਨੂੰ ਕਮੈਂਟ ਕਰਦਾ, ਸਬਸਕ੍ਰਾਈਬ ਕਰਿਆ, ਲਾਇਕ ਸ਼ੇਅਰ ਕਰਿਆ, ਬਾਈ ਜੀ ਉਹਨੂੰ ਦਿਲੋਂ ਸਲੂਟ ਆ। ਸਤਿ ਸ੍ਰੀ ਅਕਾਲ ਜੀ, ਦਿਲੋਂ ਸਲੂਟ ਆ ਜੀ ਤੁਹਾਨੂੰ। ਬਾਈ ਜੀ, ਅੱਜ ਗੱਲ ਇਉਂ ਕਰਨੀ ਸੀ, ਵਿੱਚ ਦੀ ਨਾ ਇੱਕ ਬੰਦਾ ਮੈਨੂੰ ਕਹਿੰਦਾ, ਯਾਰ ਮੈਨੂੰ ਪੈਸੇ ਉਧਾਰੇ ਦੇ ਦਿੰਦਾ। ਬਾਈ ਜੀ, ਇਹ ਹਕੀਕਤ ਆ। ਮੈਂ ਸਾਡੇ ਪਿੰਡ ਦੇ ਵੱਜਦੇ ਆ ਰੇਸ਼ਮ ਕੇ, ਰੇਸ਼ਮ ਸਿੰਘ ਸਨ ਆਫ ਪ੍ਰੀਤਮ ਸਿੰਘ, ਦੋਨੇ ਭਰਾ ਏ ਸਕੇ, ਤੇ ਉਹਨਾਂ ਦੇ ਬਾਈ ਜੀ ਅੰਮ੍ਰਿਤ ਛਕੇ ਵੇ ਆ, ਅੰਮ੍ਰਿਤ ਛਕੇ ਵੇ ਆ, ਤੇ ਬਾਈ ਤੇਈ ਲੱਖ ਰੁਪਈਏ ਦੀ ਮੇਰੇ ਨਾਲ ਠੱਗੀ ਮਾਰ ਗਏ ਉਹ। ਪੈਸੇ ਲੈ ਕੇ ਤੇ ਕੈਨੇਡਾ ਨੂੰ ਚੜ੍ਹ ਗਏ। ਮੈਂ ਉਹ ਤੁਹਾਨੂੰ ਅੱਗੇ ਵੀ ਵੀਡੀਓ 'ਚ ਦੱਸਿਆ ਸੀ, ਮੇਰੇ ਤੇ ਪਰਚਾ ਪੈ ਗਿਆ, ਮੈਂ ਜੇਲ੍ਹ 'ਚ ਚਲਿਆ ਗਿਆ, ਤੇ ਮਗਰੋਂ ਬੁੜੀਆਂ ਨੂੰ ਪੈਸੇ ਨਹੀਂ ਦਿੱਤੇ। ਜਦੋਂ ਬੁੜੀਆਂ ਪੈਸਿਆਂ ਨੂੰ ਜਾਂਦੀਆਂ ਸੀਗੀਆਂ ਤੇ ਪੱਗਾਂ ਲਾਹ ਕੇ ਪੈਰਾਂ 'ਚ ਧਰਨ ਲੱਗ ਪੈਂਦੇ ਸੀ। ਇੰਨੇ ਮੂੰਹ ਦੇ ਮਿੱਠੇ ਬੰਦੇ ਸੀ। ਸਾਡੇ ਪਿੰਡ 'ਚ ਬਾਈ ਜੀ ਦੋ ਕਰੋੜ ਰੁਪਈਏ ਦੀ ਠੱਗੀ ਮਾਰ ਗਏ ਉਹ ਬੰਦੇ। ਪਤਾ ਨਹੀਂ ਉਹ ਹੁਣ ਕੈਨੇਡਾ ਬੈਠੇ ਆ, ਪਤਾ ਨਹੀਂ ਆਸਟ੍ਰੇਲੀਆ ਬੈਠੇ ਆ, ਮਹਾਰਾਜ ਜਾਣਦਾ ਕਿੱਥੇ ਬੈਠੇ ਆ। ਅੱਧੇ ਪਿੰਡ ਤੋਂ ਪੈਸੇ ਲੈ ਗਏ। ਦਈ ਅਗਲਾ ਇਉਂ ਗਿਆ ਵੀ ਯਾਰ ਇਹ ਤਾਂ ਅੰਮ੍ਰਿਤਧਾਰੀ ਬੰਦੇ ਆ, ਘਰੇ ਉਹਨਾਂ ਦੇ ਮਹਾਰਾਜ ਦੀ ਦੇਹ ਪ੍ਰਗਟ ਪਰ ਬੀੜ, ਸੌਰੀ, ਮਹਾਰਾਜ ਦੀ ਬੀੜ ਪ੍ਰਕਾਸ਼ ਕਰੀ ਵੀ ਸੀਗੀ। ਘਰੇ ਪਾਠ ਕਰਦੇ ਸੀਗੇ, ਰੋਟੀ ਪਾਣੀ ਛਕਾਉਂਦੇ ਸੀਗੇ, ਭੋਗ ਲਵਾਉਂਦੇ ਸੀ, ਸਭ ਕੁਝ ਕਰਦੇ ਸੀ। ਤੇ ਲੋਕਾਂ ਨੇ ਇਸ ਗੱਲ 'ਚ ਹੀ ਦੇਈ ਗਏ ਵੀ ਇਹ ਕਿਹੜਾ ਕੋਈ ਅਮਲੀ ਨਸ਼ੇੜੀ ਬੰਦੇ ਆ, ਵੀ ਵਧੀਆ ਸਾਫ਼ ਬੰਦੇ ਆ, ਅੰਮ੍ਰਿਤ ਛਕਿਆ ਹੋਇਆ ਇਹਨਾਂ ਦਾ। ਬਾਈ ਮੈਂ ਸਾਰੇ ਅੰਮ੍ਰਿਤ ਵਾਲਿਆਂ ਨੂੰ ਨਹੀਂ ਕਹਿੰਦਾ ਗਾ ਵੀ ਸਾਰੇ ਅੰਮ੍ਰਿਤ ਵਾਲੇ, ਪੰਜ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਪਰ ਉਹ ਬੰਦੇ ਅੰਮ੍ਰਿਤਧਾਰੀ ਬੰਦੇ ਸੀਗੇ ਤੇ ਐਡਾ ਵੱਡਾ ਬਾਈ ਜੀ ਧੋਖਾ ਕਰ ਗਏ ਸਾਡੇ ਪਿੰਡ 'ਚ ਲੋਕਾਂ ਨਾਲ। ਦੋ ਤਿੰਨ ਕਰੋੜ ਰੁਪਈਆ ਲੈ ਕੇ ਤੇ ਹੁਰ ਫੁਰ ਹੋ ਗਏ, ਪਤਾ ਹੀ ਨਹੀਂ ਲੱਗਿਆ ਕਿੱਧਰ ਨੂੰ ਗਏ, ਕਿੱਧਰ ਨੂੰ ਨਹੀਂ ਗਏ। ਤੇ ਲੋਕੀ ਵਿਚਾਰੇ ਗਰੀਬ, ਜਿਵੇਂ ਮਜ਼੍ਹਬੀ ਸਿੱਖ ਆ, ਉਹਨਾਂ ਨੇ ਵੀ ਜਿਵੇਂ ਕਿਸੇ ਨੇ ਪੈਲੀ ਵੇਚੀ ਹੈ, ਦੋ ਕਨਾਲਾਂ, ਚਾਰ ਕਨਾਲਾਂ, ਅੱਧਾ ਕਿੱਲਾ, ਕਿਸੇ ਤੋਂ ਦੋ ਲੱਖ, ਕਿਸੇ ਤੋਂ ਛੇ ਲੱਖ, ਕਿਸੇ ਤੋਂ ਅੱਠ ਲੱਖ, ਕਿਸੇ ਤੋਂ ਦਸ ਲੱਖ। ਬਾਈ ਜੀ ਬੰਦਾ ਹੀ ਨਹੀਂ ਛੱਡਿਆ ਉਹਨਾਂ ਨੇ ਕੋਈ। ਤੇ ਅੱਜ ਨਾ ਮੈਂ ਵੀਡੀਓ ਪਾਈ ਜਾਂਦਾ, ਉਹ ਜਾ ਯਾਰ ਉਹ ਲਿਆਈ ਘਰੋਂ ਚੱਕ ਕੇ ਪਰਨੋਟ ਲਿਆਈ ਚੱਕ ਕੇ ਆਪਣਾ ਉਹ ਜਿਹੜਾ ਪਿਆ ਏ ਅਸਟਾਮ ਬਿਆਨਾ ਲਿਖਾਇਆ ਵਾ ਸੀ ਪੈਲੀ ਦਾ, ਫੋਟੋ ਵੀ ਦਿਖਾਉਣੇ ਆ ਜੀ ਤੁਹਾਨੂੰ। ਤੇ ਜੇ ਕਿਸੇ ਬਾਈ ਜੀ ਬੰਦੇ ਨੂੰ ਇਹ ਮਿਲਣ ਤੇ ਹੱਥ ਬੰਨ੍ਹ ਕੇ ਬੇਨਤੀ ਆ ਬਾਈ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ, ਸਾਨੂੰ ਇਹ ਬੰਦਿਆਂ ਦੀ ਬਹੁਤ ਜ਼ਿਆਦਾ ਲੋੜ ਆ ਜੀ। ਸਾਡੇ ਤਾਂ ਜੀ ਇਹਨਾਂ ਨੇ ਭਾਂਡੇ ਵਕਾਤੇ, ਇੰਨਾ ਇਹਨਾਂ ਨੇ ਸਾਡਾ ਨੁਕਸਾਨ ਕਰਿਆ। ਪੈਸੇ ਲੈ ਕੇ ਗਏ ਬਾਈ, ਬੁੜੀਆਂ ਦੀਆਂ ਸੀਗੀਆਂ ਉਦੋਂ ਪੱਗ ਹੱਥ ਪਾ ਲਈ ਆ ਪੈਰਾਂ 'ਚ ਭੈਣ ਜੀ, ਤੇ ਪਤਾ ਹੀ ਨਹੀਂ ਸੀਗਾ ਵੀ ਬਾਹਰ ਜਾਣਾ, ਤੇ ਪੈਸੇ ਲੈ ਕੇ ਭੱਜ ਗਏ, ਠੱਗੀ ਮਾਰ ਗਏ। ਦੱਸੋ ਜੀ ਕੀ ਬੰਦਾ ਕਿਸੇ ਤੇ ਵਿਸ਼ਵਾਸ ਕਰੂਗਾ? ਕੋਈ ਵਿਸ਼ਵਾਸ ਹੈਗਾ? ਕੋਈ ਵਿਸ਼ਵਾਸ ਨਹੀਂ ਜੀ। ਮੈਨੂੰ ਤਾਂ ਨੰਗ ਕਰਕੇ ਧਰ ਗਏ ਜੀ। ਤੇਈ ਚੌਵੀ ਲੱਖ ਰੁਪਈਆ ਬਣਦਾ।
ਤੇ ਲੈ ਕੇ ਭੱਜ ਗਏ। ਦੱਸੋ ਕੀ ਕਰੂਗਾ ਬੰਦਾ ਜੀ, ਕਿੱਧਰ ਨੂੰ ਜਾਊਗਾ? ਇੱਕ ਭਰਾ ਨੇ ਹਾਸੇ 'ਚ ਹੀ ਕਮੈਂਟ ਕਰਿਆ, ਕਹਿੰਦਾ ਜੇ ਤੇਰੇ ਕੋਲ ਪੈਸੇ ਹੈਗੇ ਤਾਂ ਮੈਨੂੰ ਉਧਾਰੇ ਦੇ ਦੇ। ਉਹ ਬਾਈ ਬਥੇਰੇ ਪੈਸੇ ਸੀਗੇ, ਮੈਂ ਤਾਂ ਮੂੰਹ ਕੂਲ ਸੀਗਾ, ਮੂੰਹ ਕੂਲ 'ਚ ਹੀ ਸਾਰਾ ਕੁਝ ਲਟਾਤਾ, ਕਿਸੇ ਨੂੰ ਜਵਾਬ ਹੀ ਨਹੀਂ ਦਿੱਤਾ। ਹਰੇਕ ਨੂੰ ਆਪਦੇ ਵਰਗਾ ਹੀ ਸਮਝਿਆ ਵੀ ਮੇਰੇ ਵਰਗਾ ਹੀ ਆ ਯਾਰ, ਕੋਈ ਗੱਲ ਨਹੀਂ। ਮੇਰੇ ਨਾਲ ਤਾਂ ਬਾਈ ਬਾਹਲੇ ਵੱਡੇ ਵੱਡੇ ਧੋਖੇ ਹੋਏ ਆ, ਕੀ ਤੁਹਾਨੂੰ ਦੱਸਾਂ। ਇੱਕ ਕੁੜੀ ਸੀ, ਮੇਰੀ ਭੈਣ ਸੀਗੀ, ਤੇ ਉਹ ਹੋਰ ਕੁੜੀ ਨੂੰ ਲਿਆਈ, ਉਹਨੂੰ ਵੀ ਮੇਰੀ ਭੈਣ ਬਣਾਤਾ ਤੇ ਚੱਲ ਮੈਂ ਬਣਾ ਲਈ। ਉਹਦਾ ਬਾਹਰਲਾ ਉਹ ਮਾਂ ਮਾਵਾਂ ਧੀਆਂ ਸੀਗੀਆਂ। ਹੁਣ ਮੈਂ ਪਿੰਡ ਤਾਂ ਨਹੀਂ ਦੱਸਦਾ ਗਾ ਤੇ ਨਾਂ ਵੀ ਰੋਕਦਾ, ਨਾਂ ਵੀ ਨਹੀਂ ਦੱਸਦਾ, ਥੋੜ੍ਹਾ ਜਿਹਾ ਪਰਦਾ ਰੱਖਦੇ ਆ ਇਸ ਗੱਲ ਦਾ। ਨਾ ਤਾਂ ਮੈਂ ਉਹ ਕੁੜੀ ਦਾ ਪਿੰਡ ਦੱਸਾਂ, ਨਾ ਉਹਦਾ ਨਾਂ ਦੱਸਾਂ। ਤੇ ਉਹ ਮੇਰੀ ਭੈਣ ਲੈ ਆਈ ਉਹਨੂੰ, ਉਹ ਕਹਿੰਦੀ ਮੇਰੀ ਸਹੇਲੀ ਆ। ਮੈਂ ਕਿਹਾ ਚੱਲ ਠੀਕ ਆ, ਕੋਈ ਗੱਲ ਨਹੀਂ। ਤੇ ਮੈਂ ਬਾਈ ਜੀ ਡੇਢ ਲੱਖ ਰੁਪਈਆ ਲਾਇਆ ਕੋਲੋਂ, ਉਹਨਾਂ ਦਾ ਕੈਨੇਡਾ ਦਾ ਬਣਦਾ ਨਹੀਂ ਸੀਗਾ ਜੁਗਾੜ ਜਿਹਾ, ਉਹ ਬਣਾ ਕੇ ਤੇ ਵੀਜ਼ਾ ਆ ਗਿਆ। ਫਿਰ ਸ਼ੋਪਿੰਗ ਕਰਨ ਨੂੰ ਪੈਸੇ ਨਹੀਂ, ਉਹ ਦਿੱਤੇ, ਫਿਰ ਸਾਰੀ ਸ਼ੋਪਿੰਗ ਕਰਾਈ, ਫਿਰ ਦਿੱਲੀ ਏਅਰਪੋਰਟ 'ਤੇ ਚੜ੍ਹਾ ਕੇ ਆਇਆ। ਤੇ ਬਾਈ ਜੀ ਜਦੋਂ ਬਾਹਰ ਜਾ ਵੜੀ, ਪਹਿਲਾਂ ਤਾਂ ਇੱਥੇ ਗੱਲਾਂ ਵੱਡੀਆਂ ਵੱਡੀਆਂ ਕਰੇ, ਆਏਂ ਕਰਾਂਗੇ, ਇਉਂ ਕਰਾਂਗੇ। ਤੇ ਮੈਂ ਕਿਹਾ ਚੱਲ ਕੋਈ ਨਾ, ਕਰਨਾ ਕਰੀ, ਨਹੀਂ ਕਰਨਾ ਨਹੀਂ ਸਹੀ, ਆਪਾਂ ਤਾਂ ਭਲਾ ਹੀ ਕਰਨਾ। ਤੇ ਮੈਂ ਬਾਈ ਜੀ ਸਾਰਾ ਕੁਝ ਕਰ ਕਰਾ ਕੇ ਤੇ ਉਹਨੂੰ ਬਾਹਰ ਚੜ੍ਹਾਤਾ। ਗਿਆਰਾਂ ਬਾਰਾਂ ਸਾਲ ਹੋ ਗਏ ਬਾਈ ਜੀ ਕੈਨੇਡਾ ਬੈਠੀ ਨੂੰ, ਤੇ ਹੁਣ ਮੇਰਾ ਬੇਟਾ ਗਿਆ, ਛੇ ਮਹੀਨੇ ਹੋ ਗਏ, ਤੇ ਛੇ ਮਹੀਨੇ ਹੋ ਗਏ। ਤੇ ਅਸੀਂ ਬਾਈ ਜੀ ਮੈਸੇਜ ਕਰਦੇ ਹਾਂ, ਫੋਨ ਕਰਦੇ ਹਾਂ, ਮੂਹਰੋਂ ਫੋਨ ਵੀ ਨਹੀਂ ਚੱਕਦੀ। ਦੋ ਵਾਰੀ ਇੰਡੀਆ ਆ ਗਈ ਤੇ ਸਾਨੂੰ ਮਿਲ ਕੇ ਵੀ ਨਹੀਂ ਗਈ। ਇੱਕ ਟੋਫੀ, ਇੱਕ ਡੱਬਾ ਤਾਂ ਬਹੁਤ ਵੱਡੀ ਗੱਲ ਹੁੰਦੀ ਆ, ਇੱਕ ਸਿੰਗਲ ਟੋਫੀ ਨਹੀਂ ਮੇਰੇ ਬੱਚਿਆਂ ਵਾਸਤੇ ਲੈ ਕੇ ਆਈ ਤੇ ਨਾ ਸਾਡੇ ਘਰੇ ਆਈ। ਤੇ ਜਦੋਂ ਮੈਂ ਫੋਨ 'ਤੇ ਇੱਕ ਵਾਰੀ ਗੱਲ ਹੋਈ ਮੈਸੇਜ 'ਤੇ, ਕਹਿੰਦੀ ਮੈਂ ਤਾਂ ਆਪਦੇ ਮਾਮੇ ਕੋਲੇ ਵੀ ਨਹੀਂ ਗਈ। ਵੀ ਉਦੋਂ ਤੇਰਾ ਮਾਮਾ ਮਰ ਗਿਆ ਸੀਗਾ ਜਦੋਂ ਤੈਨੂੰ ਮੈਂ ਪੈਸੇ ਲੈ ਕੇ ਬਾਹਰ ਤੋਰਿਆ ਸੀ? ਉਦੋਂ ਤਾਂ ਮੈਂ ਤੋਰਿਆ, ਹੁਣ ਤੂੰ ਮਾਮੇ ਦੀ ਗੱਲ ਸੁਣਾਉਣੀ ਆ ਵੀ ਮੈਂ ਤਾਂ ਆਈ ਸੀ ਤੇ ਮਾਮੇ ਨੂੰ ਮਿਲਣ ਦਾ ਟਾਈਮ ਨਹੀਂ ਲੱਗਿਆ। ਕੀ ਕਰਾਂਗੇ ਬਾਈ ਦੱਸ ਯਾਰ, ਕੀ ਕਿਸੇ ਦਾ ਫਾਇਦਾ ਕਰੂਗਾ ਕੋਈ ਬੰਦਾ? ਕੋਈ ਫਾਇਦਾ ਫੂਦਾ ਨਹੀਂ ਗਾ ਇੱਥੇ, ਲੋਕੀ ਆਪ ਦਾ ਫਾਇਦਾ ਲੈਂਦੇ ਆ। ਉਹਦੇ ਲੋੜ ਸੀ, ਉਹਦੇ ਗਧੇ ਨੂੰ ਬਾਪੂ, ਗਧੇ ਨੂੰ ਬਾਪੂ ਬਣਾ ਲਿਆ। ਮੈਂ ਗਧਾ ਹੀ ਸੀਗਾ, ਮੈਨੂੰ ਬਾਪੂ ਬਣਾ ਲਿਆ। ਤੇ ਮੈਂ ਫੇਰ ਵੀ ਪੈਸੇ ਲਾ ਕੇ ਸਾਰਾ ਕੁਝ ਕਰਕੇ ਦਿੱਲੀ ਏਅਰਪੋਰਟ 'ਤੇ ਚੜ੍ਹਾ ਕੇ ਆਇਆ। ਆਪਦੇ ਜਾਣੀ ਬਹੁਤ ਪੜ੍ਹੀ ਲਿਖੀ ਸੀਗੀ ਤੇ ਪਤਾ ਕਾਹੇ ਦਾ ਨਹੀਂ ਸੀ। ਉੱਥੋਂ ਮੈਂ ਗਾਈਡ ਲੈ ਕੇ ਦਿੱਤਾ ਉਹਨੂੰ, ਮੈਂ ਕਿਹਾ ਯਾਰ ਇਹਨੂੰ ਜਹਾਜ਼ ਤਾਈਂ ਛੱਡ ਕੇ ਆਈ, ਪੰਜ ਸੌ ਰੁਪਈਆ ਉਹਨੂੰ ਦਿੱਤਾ। ਤੇ ਉਹਨੇ ਬਈ ਇੱਕ ਦਿਨ ਮੈਨੂੰ ਬਾਹਰ ਜਾ ਕੇ ਫੋਨ ਨਹੀਂ ਲਾਇਆ। ਦੱਸੋ ਕਿੱਡਾ ਵੱਡਾ ਗੁਣ ਕਰਿਆ ਮੈਂ। ਨਾਲੇ ਇਹ ਗੱਲ ਮੈਂ ਵੀਡੀਓ 'ਚ ਕਹਿਣਾ, ਸਬੂਤ ਆ ਇਹ ਗੱਲ ਦਾ, ਮੇਰੇ ਨਾਲ ਕੇ ਗੱਲ ਕਰ ਸਕਦੇ ਆ ਜੇ ਝੂਠ ਹੋਵੇ ਤਾਂ। ਮੇਰਾ ਸਿਰ ਤੇ ਜੁੱਤੀਆਂ ਸੋਡੀਆਂ, ਐਦੂ ਵੱਡਾ ਸੱਚ ਨਹੀਂ ਕੋਈ ਹੋ ਸਕਦਾ। ਮੈਂ ਤਾਂ ਬਈ ਸੱਚ ਪੁਣੇ 'ਚ ਹੀ ਮਰ ਗਿਆ, ਝੂਠ ਕਿਤੇ ਬੋਲਿਆ ਨਹੀਂ ਜ਼ਿੰਦਗੀ ਦੇ ਵਿੱਚ, ਨਹੀਂ ਝੂਠ ਬੋਲਿਆ। ਨਫ਼ਰਤ ਆ, ਸਖਤ ਨਫ਼ਰਤ ਆ। ਸੱਚ ਕਹਿ ਕਹਿ ਕੇ ਮੈਨੂੰ ਤਾਂ ਲੋਕ ਲੁੱਟੀ ਗਏ, ਮੈਂ ਫੇਰ ਵੀ ਪਿੱਛੇ ਨਹੀਂ ਹਟਿਆ। ਕਮਲਾ ਬੰਦਾ, ਐਡੇ ਐਡੇ ਫਾਇਦੇ ਕਰੇ ਆ ਲੋਕਾਂ ਦੇ। ਤੇ ਆਪ ਬਈ ਕਿਸੇ ਤੋਂ ਵੇਖੇ ਹੁਣ ਮੈਂ ਜੋ ਕੇ ਵੀ ਆਪਾਂ ਤਾਂ ਐਡੇ ਐਡੇ ਕਰਿਆ, ਜੇ ਮੇਰੇ ਤੇ ਵਕਤ ਨਾ ਨਾ ਪੈਂਦਾ ਤਾਂ ਮੈਨੂੰ ਅਕਲ ਹੀ ਨਹੀਂ ਆਉਣੀ ਸੀ, ਸਾਰੀ ਜ਼ਿੰਦਗੀ ਨਹੀਂ ਅਕਲ ਆਉਣੀ ਸੀ।
ਉਹ ਵਕਤ ਪਿਆ ਕਰਕੇ ਅਕਲ ਆਈ। ਉਹ ਜਦੋਂ ਮੈਂ ਵੇਖਿਆ ਕਿ ਤੋਂ ਪੈਸੇ ਮੰਗ ਕੇ ਦੇ, ਕੇ ਤੋਂ ਪੰਜ ਮੰਗ ਕੇ, ਤੋਂ ਦਸ ਮੰਗ ਕੇ, ਤੋਂ ਹਜ਼ਾਰ ਮੰਗ, ਬਈ ਕਿਸੇ ਨੇ ਨਹੀਂ ਦਿੱਤੇ। ਤੇ ਹੁਣ ਮੈਨੂੰ ਪਤਾ ਲੱਗਿਆ ਕੀ ਬਈ ਇਹੋ ਜਿਹੀਆਂ ਰਿਸ਼ਤੇਦਾਰੀਆਂ, ਕੀ ਇਹੋ ਜਿਹੇ ਯਾਰ ਮਿੱਤਰ ਚੱਟਣੇ ਆ। ਯਾਰ ਮਿੱਤਰ ਅਸੀਂ ਪੰਜ ਸੀਗੇ, ਗਹਿ ਕੱਢ ਮੈਂ ਭਰਾ ਸੀ, ਤੇ ਪੰਜਾਂ ਚੋਂ ਬਈ ਇੱਕ ਯਾਰ ਮਿੱਤਰ ਆ ਮੇਰਾ ਹੁਣ, ਜਗਜੀਤ ਗੋਸਲ, ਹੀਰਾ ਬੰਦਾ, ਦਿਲ ਦਾ ਹੀਰਾ। ਉਹਨਾਂ ਟਾਈਮਾਂ 'ਚ ਮੈਨੂੰ ਇੱਕ ਦਿਨ ਲੋੜ ਪੈ ਗਈ, ਮੈਂ ਲੱਖ ਰੁਪਈਆ ਮੰਗਿਆ, ਪੜਾਕ ਦੇ ਨੇ ਕੱਢ ਕੇ ਫੜਾਤਾ, ਕਹਿੰਦਾ ਚੱਕ ਯਾਰ ਗਿੱਲਾ, ਗੱਲ ਹੀ ਕੋਈ ਨਹੀਂ, ਹੋਰ ਲੋੜ ਹੀ ਹੋਰ ਦੱਸਦੀ। ਉਹ ਤਾਂ ਹੋਇਆ ਬਈ ਯਾਰ। ਉਹ ਕਹਿੰਦਾ ਯਾਰ ਆ ਯਾਰ ਜਿਹਦੇ ਨਾਲ ਆਪਾਂ ਗੁਣ ਕਰਿਆ ਤੇ ਆਪਾਂ ਨੂੰ ਅਗਲਾ ਵੀਹ ਹਜ਼ਾਰ ਨੂੰ ਟੱਚ ਕਰਾਂ ਕਰੀ ਜਾਂਦਾ ਜਾਂ ਦਸ ਹਜ਼ਾਰ ਨੂੰ। ਐਂ ਨਹੀਂ ਹੁੰਦੀਆਂ ਗੱਲਾਂ। ਬਹੁਤ ਲੋਕਾਂ ਦੇ ਫਾਇਦੇ ਕਰਿਆ ਬਈ, ਆਪਦਾ ਘਰ ਖਰਾਬ ਕਰ ਲਿਆ ਲੋਕਾਂ ਦੇ ਫਾਇਦੇ ਕਰ ਕਰ। ਮੈਂ ਤਾਂ ਜਿਹਦੇ ਜਿਹਦੇ ਧੱਕੇ ਚੜੀ ਗਿਆ, ਮੈਨੂੰ ਤਾਂ ਅਗਲਾ ਰਗੜੀ ਤੁਰਿਆ ਗਿਆ, ਰਗੜੀ ਤੁਰਿਆ ਗਿਆ, ਮੈਨੂੰ ਤਾਂ ਹਰੇਕ ਨਹੀਂ ਮੰਜਿਆ। ਤੇ ਮੈਨੂੰ ਅਕਲ ਨਹੀਂ ਸੀਗੀ, ਪੈਸੇ ਸੁੱਖ ਸੁੱਖ ਨਾਲ ਵਾਧੂ ਸੀ ਬਾਬੇ ਦੀ ਕਿਰਪਾ ਨਾਲ, ਤੇ ਆਪਦੇ ਵਰਗਾ ਹੀ ਸਮਝ ਲੈਣਾ ਅਗਲੇ ਨੂੰ ਵੀ ਯਾਰ ਆਪਣੇ ਵਰਗਾ ਹੀ ਆ। ਤੇ ਪਰ ਲੋਕ ਬਈ ਕਿੱਥੇ ਆਪਣੇ ਵਰਗੇ ਆ। ਪੈਸੇ ਦਿਓ, ਮੈਂ ਨਹੀਂ ਇਹਦਾ ਨਾਂ ਦਿਓ, ਪੂਰਾ ਜੂੜ ਪਾ ਕੇ ਦਿਓ ਅਗਲੇ ਨੂੰ। ਗਹਿਣੇ ਦੇਣੇ ਆ, ਰਜਿਸਟਰੀ ਕਰਾਓ ਗਹਿਣੇ ਦੀ, ਫੇਰ ਪੈਸੇ ਦਿਓ ਅਗਲੇ ਨੂੰ। ਊਂ ਨਾ ਕਰੋ ਬਿਆਨਾ ਬਿਊਨਾ। ਅਸੀਂ ਤਾਂ ਬਿਆਨਾ ਕਰਕੇ ਫਸ ਗਏ, ਦੋ ਕਿੱਲਿਆਂ ਦੀ ਗੱਲ ਸੀਗੀ ਤੇ ਬਿਆਨਾ ਦੇਤਾ ਤੇ ਮੇਰੇ ਤੇ ਪਰਚਾ ਪੈ ਗਿਆ। ਤੇ ਉਹ ਉਸੇ ਮਹੀਨੇ ਦੇ ਟਾਈਮ ਸੀ ਰਜਿਸਟਰੀ ਦਾ, ਬੁੜੀਆਂ ਨੂੰ ਬਸ ਭੈਣ ਜੀ ਦਿੰਨੇ ਆ, ਬਸ ਭੈਣ ਜੀ ਦਿੰਨੇ ਆ ਕਰਕੇ ਤੇ ਰਗੜਾ ਲਾ ਗਏ। ਹੋਰ ਬਹੁਤ ਵਾਹਵਾ ਬੰਦੇ ਆ ਬਾਈ ਜਿਨ੍ਹਾਂ ਤੋਂ ਪੈਸੇ ਲੈਣੇ ਆ, ਜਿਹਦੇ ਤਾਂ ਆਪ ਦੇਣੇ ਆ, ਆਪਦੇ ਤਾਂ ਹੱਥ ਬੰਨ੍ਹ ਬੰਨ੍ਹ ਦਿੱਤੇ ਜਿਹਦੇ ਦੇਣੇ ਸੀ ਬਈ, ਤੇ ਜਿਹਤੋਂ ਲੈਣੇ ਆ ਉਹ ਅਗਲਾ ਕਹਿ ਦਿੰਦਾ ਗੱਲਾਂ ਹੀ ਹੋਰ ਕਰਦੇ ਆ। ਇੱਕ ਨਾਲ ਮੈਂ ਗੱਲ ਕਰੀ, ਮੈਂ ਉਹ ਤੋਂ ਪੈਂਤੀ ਹਜ਼ਾਰ ਰੁਪਈਆ ਲੈਣਾ, ਉਹ ਕਹਿੰਦਾ ਮੈਂ ਸੌ ਕਰੋੜ ਦਾ ਮਾਲਕ ਹਾਂ। ਤੇ ਮੈਂ ਕਿਹਾ ਯਾਰ ਮੇਰੇ ਵੱਲੋਂ ਤੂੰ ਪੰਜ ਸੌ ਕਰੋੜ ਦਾ ਮਾਲਕ ਹੋਵੇਂ, ਮੇਰਾ ਤਾਂ ਤੇਰਾ ਪੈਂਤੀ ਹਜ਼ਾਰ ਰੁਪਈਆ ਨਹੀਂ ਦਿੱਤਾ ਜਾਂਦਾ, ਜੇ ਤੂੰ ਐਡਾ ਹੀ ਸੌ ਕਰੋੜ ਵਾਲਾ ਤੇ ਮੇਰਾ ਪੈਂਤੀ ਹਜ਼ਾਰ ਰੁਪਈਆ ਦੇ, ਗੱਲ ਖਤਮ ਆ। ਐਵੇਂ ਆਪਾਂ ਲੜਾਂ ਬੋਲਾਂਗੇ, ਮੈਂ ਤੇਰੇ ਮਾਰੂੰਗਾ ਤੂੰ ਮੇਰੇ ਮਾਰੇਗਾ, ਗੱਲ ਵਧੂਗੀ। ਲੈਣਾ ਕੁਛ ਤੂੰ ਆਕੜ ਕਰੇ ਮੇਰੇ ਕੋਲ ਸੌ ਕਰੋੜ ਦੀ ਪ੍ਰਾਪਰਟੀ ਆ ਬਈ, ਇਹੋ ਜਿਹੀ ਸੌ ਕਰੋੜ ਦੀ ਪ੍ਰਾਪਰਟੀ ਨੂੰ ਕੀ ਕਰਨਾ ਜਦੋਂ ਤੂੰ ਮੇਰਾ ਤਾਂ ਪੈਂਤੀ ਹਜ਼ਾਰ ਨਹੀਂ ਦਿੰਦਾ, ਮੇਰੇ ਭਾਜੀ ਤੂੰ ਤੇਰੀ ਕਾਹਦੀ ਪ੍ਰਾਪਰਟੀ ਆ? ਇਹੋ ਜਿਹੀਆਂ ਤਾਂ ਬਈ ਲੋਕਾਂ ਦੀਆਂ ਗੱਲਾਂ ਬਾਤਾਂ ਹੋਈਆਂ ਖੜੀਆਂ ਯਾਰ। ਕਿੰਨੇ ਟਾਈਮ ਦੀ ਹੋਈ ਬੋਲ ਵੀ?
ਅੱਠ ਟਾਈਮ।
ਅੱਠਾਂ ਦੀ ਹੋਈ ਆ?
ਹਾਂਜੀ।
ਹੋਰ ਬੋਲ ਪੈਂਦੇ ਆ ਥੋੜ੍ਹਾ ਜਿਹਾ, ਹੋਰ ਗੱਲ ਕਰ ਲੈਂਦੇ ਆ ਕੋਈ। ਬੋਲ ਦੱਸ, ਕੋਈ ਗੱਲ ਕਰਨ ਵਾਲੀ ਹੈ ਤਾਂ। ਤੇ
ਪੈਸਿਆਂ ਦੀ ਕਰ ਲਾ, ਕਿੰਨਿਆਂ ਤੋਂ ਲੈਣੇ ਸਾਰੇ ਲੋਕ, ਕਿਸੇ ਨੇ ਨਹੀਂ ਮੋੜੇ ਗੇ।
ਓਏ ਉਹ ਉਹ ਬਾਅਦ ਚ ਕਰਾਂਗੇ ਆਪਾਂ, ਕੋਈ ਗੱਲ ਨਹੀਂ। ਤੇ ਐਂ ਕਰਕੇ ਬਾਈ ਇਹ ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰੋ ਤਾਂ ਕਿ ਸਾਨੂੰ ਉਹ ਬੰਦਿਆਂ ਦੀ ਪੜਤਾਲ ਮਿਲ ਜੇ। ਬਾਕੀ ਬਾਈ ਅਸੀਂ ਆਪਦਾ ਮੋਬਾਈਲ ਨੰਬਰ ਕਮੈਂਟ ਬਾਕਸ 'ਚ ਛੱਡਾਂਗੇ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਹੀ ਬੇਨਤੀ ਆ, ਉਹ ਬੰਦੇ ਸਾਨੂੰ ਮਿਲ ਜਾਣ ਨਾ ਕਿਤੇ, ਪ੍ਰੀਤਮ ਸਿੰਘ ਤੇ ਰੇਸ਼ਮ ਸਿੰਘ, ਇੱਕ ਤਾਂ ਮਰ ਗਿਆ ਉਹਨਾਂ 'ਚੋਂ, ਇੱਕ ਹੈਗਾ ਉਹ ਹੁਣ ਇਉਂ ਨਹੀਂ ਪਤਾ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ, ਇੰਗਲੈਂਡ, ਮੈਨੂੰ ਨਹੀਂ ਪਤਾ ਕਿੱਥੇ ਆ ਬਾਈ ਜੀ ਉਹ। ਇਹਨੂੰ ਵੀਡੀਓ ਨੂੰ ਭਰਾ ਬਣ ਕੇ ਰਿਕਵੈਸਟ ਆ ਤੁਹਾਡੇ ਚਰਨਾਂ ਦੇ ਵਿੱਚ, ਵੱਧ ਤੋਂ ਵੱਧ ਬਾਈ ਜੀ ਸ਼ੇਅਰ ਕਰੋ ਇਹਨੂੰ, ਵੱਧ ਤੋਂ ਵੱਧ, ਜਿਹੜੀ ਕਿ ਉਹ ਬੰਦਿਆਂ ਤਾਈਂ ਪਹੁੰਚੇ, ਉਹਨਾਂ ਨੂੰ ਪਤਾ ਲੱਗੇ ਵੀ ਅਸੀਂ ਕੀ ਕਰਕੇ ਆਏ ਆ। ਸਾਡੇ ਪਿੰਡ ਬਾਈ ਜੀ ਦੋ ਕਰੋੜ ਰੁਪਈਏ ਦੀ ਸਾਡੇ ਪਿੰਡ 'ਚ ਠੱਗੀ ਮਾਰ ਗਏ ਉਹ। ਤੀਹ ਕਿੱਲੇ ਪੈਲੀ ਦੇ ਸੀ ਉਹਨਾਂ ਕੋਲੇ ਆਪਦੇ, ਤੇ ਲੋਕੀ ਪੈਸੇ ਦੇਈ ਗਏ ਚੱਕ ਚੱਕ ਕੇ ਵੀ ਚੱਲ ਕੋਈ ਨਾ ਯਾਰ, ਚੱਲ ਕੋਈ ਨਾ। ਤੇ ਬਾਈ ਆ ਇਹੋ ਜਿਹਾ ਕੋ ਕਰਕੇ ਗਏ, ਪੈਲੀ ਵੇਚ ਗਏ, ਲੋਕਾਂ ਦਾ ਦੋ ਕਰੋੜ ਰੁਪਈਆ ਵੀ ਨਾਲ ਲੈ ਗਏ। ਕੀ ਕਰੂਗਾ ਬੰਦਾ ਦੱਸੋ ਜੀ ਕਿਸੇ ਦਾ ਫਾਇਦਾ ਕਰਕੇ? ਮੈਂ ਨਹੀਂ ਇਹ ਗੱਲ ਕਹਿੰਦਾ ਵੀ ਕਿਸੇ ਨੂੰ ਪੈਸੇ ਨਾ ਦਿਓ, ਦਿਓ, ਪਰ ਅਗਲੇ ਨੂੰ ਜੂੜ ਲਾ ਲਓ ਚੰਗੀ ਤਰ੍ਹਾਂ ਵੀ ਜਿਹੜਾ ਐ ਭੱਜ ਨਾ ਸਕੇ, ਕੋ ਕਰ ਨਾ ਸਕੇ। ਗਹਿਣੇ ਕਰਾ ਲਓ ਪੈਲੀ, ਰਜਿਸਟਰੀ ਕਰਾਓ ਗਹਿਣੇ ਦੀ। ਮੇਰੇ ਨਾਲ ਤਾਂ ਬਈ ਜ਼ਿੰਦਗੀ ਦੀਆਂ ਸੱਚੀਆਂ ਗੱਲਾਂ, ਝੂਠ ਮੈਂ ਕਦੇ ਜ਼ਿੰਦਗੀ 'ਚ ਝੂਠ ਨਹੀਂ ਬੋਲਿਆ, ਨਾ ਹੀ ਮੈਂ ਬੋਲਾਂ। ਇਹ ਵੀ ਗੱਲ ਨਾਲ ਆ, ਨਾ ਆਪਦੇ ਬੱਚਿਆਂ ਨੂੰ ਸਿੱਖਿਆ ਦਿੱਤੀ ਆ ਝੂਠ ਬੋਲਣ ਦੀ, ਤੇ ਨਾ ਬੋਲ ਗਏ ਅਸੀਂ। ਜੋ ਬੋਲਾਂਗੇ ਸੱਚ ਬੋਲਾਂਗੇ ਬਾਈ, ਇੱਥੋਂ ਦਿਲੋਂ ਬੋਲਾਂਗੇ। ਦੁਖੀ ਬਹੁਤ ਆ ਮਨ, ਜੇ ਮਾੜੇ ਦਿਲ ਵਾਲਾ ਬੰਦਾ ਹੁੰਦਾ ਬਾਈ ਹੈਮ ਕੇ ਹੀ ਮਰ ਜਾਂਦਾ ਵੀ ਭੈਣ ਚੋ ਆਹ ਕੀ ਹੋ ਗਿਆ। ਉਹ ਤਾਂ ਗੱਲ ਕਰੋ ਪ੍ਰਮਾਤਮਾ ਦੀ, ਉਹਦੀ ਦਾਤੇ ਦੀ ਕਿਰਪਾ ਘਰੇ ਚੱਲਦੀ ਸੀ। ਨਹੀਂ ਬੁੜੀਆਂ ਨੇ, ਤੁਹਾਨੂੰ ਪਤਾ ਜੇ ਸੌ ਰੁਪਈਆ ਹੋ ਜੇ ਇੱਧਰ ਉੱਧਰ ਤੇ ਬੁੜੀਆਂ ਹੀ ਖੱਲ ਖਾ ਲੈਂਦੀਆਂ। ਤੇ ਉਹ ਤਾਂ ਸਾਡੀ ਗੱਲ ਕਰੋ ਵੀ ਪਰੰਪਰਾ ਚੱਲਦੀ ਤੁਰੀ ਆਉਂਦੀ ਆ ਪੁਰਾਣੀ, ਵੀ ਸਾਡੇ ਬੁੜੀਆਂ ਨਹੀਂ ਮੂਹਰੇ ਬੋਲਦੀਆਂ ਕਿਸੇ ਕੰਮ ਦੇ ਵਿੱਚ ਵੀ, ਬੰਦਿਆਂ ਦੇ ਕੰਮ 'ਚ ਬੁੜੀਆਂ ਨਹੀਂ ਆਉਂਦੀਆਂ ਗੀਆਂ। ਇਹੀ ਤਾਂ ਬਾਈ ਖਾਨਦਾਨੀ ਹੁੰਦੀ ਆ। ਤੇ ਜੇ ਬੁੜੀਆਂ ਉਹ ਜਿਹੀਆਂ ਹੁੰਦੀਆਂ ਤੇ ਊਂ ਘਰੋਂ ਕੱਢ ਦਿੰਦੀਆਂ ਵੀ ਚੱਲ ਬਾਹਰ, ਤੁਹਾਡੇ ਕੰਮ ਕਿਹੋ ਜਿਹੇ ਆ। ਇਹੋ ਜਿਹਾ ਬਾਈ ਸਾਡੇ ਨਾਲ ਹੋਇਆ ਪੂਰਾ। ਮਾੜੇ ਦਿਲ ਵਾਲਾ ਬੰਦਾ ਬਾਈ ਤੇਈ ਲੱਖ ਰੁਪਈਆ ਕਿੱਥੋਂ, ਅਗਲਾ ਬੰਦਾ ਮਾਰ ਦਿੰਦਾ। ਤੇ ਅਸੀਂ ਉਹ ਜਰੀ ਬੈਠੇ ਆ, ਤੇ ਉਹ ਜਾ ਵੜੇ ਬਾਹਰ, ਜਾ ਚੜ੍ਹ ਗਏ ਜਹਾਜ਼, ਕੀ ਉਹਨਾਂ ਦੀ ਪੂਛ ਫੜ ਲਈ। ਦੂਜੀ ਉਹ ਕੁੜੀ ਦੀ ਗੱਲ ਜਿਹੜੀ ਕਹੀ ਆ, ਉਹ ਵੀ ਬਿਲਕੁਲ ਸੱਚੀ ਕਹੀ ਆ ਬਈ। ਫਾਇਦੇ ਕਰੇ ਲੋਕਾਂ ਦੇ ਲੋੜੋਂ ਵੱਧ, ਆਪ ਦਾ ਨੁਕਸਾਨ ਕਰਿਆ। ਕੀ ਲੈਣਾ ਇਹੋ ਜਿਹੇ ਫਾਇਦੇ ਕਰਕੇ? ਲੋਕੀ ਤਾਂ ਹੱਥ ਤੇ ਹੱਥ ਮਾਰਦੇ ਫਿਰਦੇ ਆ। ਠੀਕ ਆ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਮੇਰੇ ਬਾਈ। ਆ ਤੁਹਾਡੇ ਪੈਰਾਂ 'ਚ ਝੁਕਦਾ ਸਿਰ ਝੁਕਦਾ ਮੇਰਾ। ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ ਤਾਂ ਕਿ ਜਿਹੜੀ ਉਹ ਬੰਦਿਆਂ ਤਾਈਂ ਪਹੁੰਚੇ, ਉਹਨਾਂ ਨੂੰ ਅਕਲ ਆਵੇ। ਉਹ ਹੁਣ ਬੁੜੀਆਂ ਗਈਆਂ ਹੋਈਆਂ ਸੀਗੀਆਂ ਗੁਰਦੁਆਰਾ ਸਾਹਿਬ, ਤੇ ਨਹੀਂ ਮੈਂ ਲਿਆ ਕੇ ਤੁਹਾਨੂੰ ਫੋਟੋ ਦਿਖਾਉਣੀ ਸੀ, ਅਗਲੀ ਵੀਡੀਓ 'ਚ ਦਿਖਾਊਂਗਾ। ਬਿਆਨਾ ਹੋਇਆ ਵਾ, ਉਵੇਂ ਬੰਦਿਆਂ ਦੀ ਫੋਟੋ ਆ ਉਹਨਾਂ ਦੀ, ਉਹ ਬੰਦੇ ਦੀ ਫੋਟੋ ਦਵਾਂਗੇ ਜੀ ਤੁਹਾਨੂੰ। ਠੀਕ ਆ ਬਾਈ ਜੀ, ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸ਼ੇਅਰ ਕਰੋ, ਲਾਈਕ ਕਰੋ ਜੀ, ਕਮੈਂਟ ਕਰੋ। ਸਤਿ ਸ੍ਰੀ ਅਕਾਲ ਬਾਈ ਜੀ। ਉਹ ਨਾ ਫੋਟੋ ਮੈਂ ਜਾਣ ਕੇ ਨਹੀਂ ਲਾਉਂਦਾ ਹੁਣ, ਫੋਟੋ ਇਸ ਕਰਕੇ ਨਹੀਂ ਲਾਈ ਤਾਂ ਕਿ ਚੱਲ ਹਜੇ ਵੀ ਮੈਂ ਸੋਚਦਾ ਵੀ ਉਹਨਾਂ ਦੀ ਬੇਇੱਜ਼ਤੀ ਨਾ ਹੋਵੇ। ਵੀਡੀਓ ਨੂੰ ਬਾਈ ਜੀ ਹੱਥ ਬੰਨ੍ਹ ਕੇ ਬੇਨਤੀ ਆ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਜੇ ਮੇਰੀ ਵੀਡੀਓ ਅਕਸਰ ਉਹਨਾਂ ਤਾਈਂ ਬਾਈ ਹੁਣਾਂ ਤਾਈਂ ਪਹੁੰਚਦੀ ਆ, ਬਾਈ ਜੀ ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ, ਮੇਰੇ ਨਾਲ ਜਿਹੜਾ ਤੁਸੀਂ ਧੱਕਾ ਕਰਕੇ ਗਏ ਆ ਨਾ, ਤੇ ਮੈਨੂੰ ਮੈਂ ਕਮੈਂਟ ਬਾਕਸ 'ਚ ਆਪਦਾ ਨੰਬਰ ਦਿੰਨਾ, ਤੇ ਮੇਰੇ ਨਾਲ ਬਾਈ ਕਨੈਕਟ ਕਰੋ। ਤੇ ਨਹੀਂ ਮੈਂ ਅਗਲੀ ਵੀਡੀਓ ਦੇ ਵਿੱਚ ਤੁਹਾਡੀ ਫੋਟੋ ਲਾਉਣੀ ਆ ਉਹ ਬਿਆਨੇ ਵਾਲੀ, ਫੇਰ ਨਾ ਕਿ ਉਹ ਸਾਡੀ ਬੇਇੱਜ਼ਤੀ ਕਰਤੀ। ਜਿੱਥੇ ਵੀ ਤੁਸੀਂ ਹੈਗੇ ਆ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਤੁਹਾਡੇ ਰਿਕਵੈਸਟ ਹੀ ਹੈ ਤੁਹਾਡੇ ਮੂਹਰੇ, ਵੱਧ ਤੋਂ ਵੱਧ ਸ਼ੇਅਰ ਕਰੋ ਬਾਈ ਜੀ, ਤਾਂ ਕਿ ਉਹਨਾਂ ਬੰਦਿਆਂ ਤਾਈਂ ਪਹੁੰਚ ਸਕੇ। ਉਹਨਾਂ ਨੂੰ ਤਾਂ ਪਤਾ ਹੀ ਹੈ, ਤੇ ਮੈਂ ਹਜੇ ਵੀ ਉਹਨਾਂ ਦਾ ਪਰਦਾ ਰੱਖਦਾ, ਫੋਟੋ ਨਹੀਂ ਲਾਉਂਦਾ। ਜੇ ਨਾ ਹੀ ਮੇਰੇ ਨਾਲ ਕੋਈ ਕਨੈਕਟ ਕਰਨਗੇ ਬਾਈ ਜੀ, ਅਗਲੀ ਵੀਡੀਓ 'ਚ ਮੈਂ ਫੋਟੋ ਲਾ ਦੇਣੀ ਆ ਉਹਨਾਂ ਦੀ। ਤੁਹਾਡੀ ਬਾਈ ਜੀ ਮੈਂ ਫੋਟੋ ਲਾ ਦੇਣੀ ਆ। ਠੀਕ ਆ ਜੀ, ਮਿਹਰਬਾਨੀ, ਸਤਿ ਸ੍ਰੀ ਅਕਾਲ ਜੀ।